ਕਰਦਿਆਂ ਲੰਘ ਗਿਆ, ਸ਼ਾਮ ਪੈ ਗਈ, ਪਰ ਕਈਆਂ ਪਿਆਰਿਆਂ ਦਾ ਵਿੱਚੋਂ ਮਨ ਉਦਾਸ ਵੀ ਹੈ ਵੀ ਹਾਲੇ ਤੱਕ ਪਾਤਸ਼ਾਹ ਆਏ ਨਹੀਂ, ਪਤਾ ਨਹੀਂ ਇਸ ਵਾਰ ਵੀ ਦਰਸ਼ਨ ਦੇਣਗੇ ਕਿ ਨਹੀਂ ਦੇਣਗੇ। ਸਾਧ ਸੰਗਤ ਜੀ, ਅੱਜ ਤੇ ਨਾ ਸਾਡੇ 'ਚ ਬੜਾ ਰੁੱਖਾਪਣ ਆ ਗਿਆ। ਤੁਸੀਂ ਨਾ ਪਿੱਛੇ ਇਤਿਹਾਸ ਪੜ੍ਹ ਕੇ ਵੇਖੋ, ਅੱਜ ਤੋਂ ਇੱਕ ਸਦੀ ਜਾਂ ਦੋ ਸਦੀਆਂ ਪਿੱਛੇ ਜਾਓਗੇ ਨਾ, ਉਸ ਟਾਈਮ ਦੇ ਗ੍ਰੰਥ ਪੜ੍ਹ ਕੇ ਵੇਖੋ, ਬੜਾ ਪ੍ਰੇਮ ਪਿਆਰ ਹੁੰਦਾ ਸੀ ਆਪਸ 'ਚ, ਤੇ ਗੁਰੂ ਨੂੰ ਵੀ ਪਿਆਰ ਕਰਨ ਵਾਲੇ ਬਹੁਤ ਸਾਰੇ ਲੋਕ ਹੁੰਦੇ ਸਨ। ਆ ਥੋੜੇ ਦਿਨ ਪਹਿਲਾਂ ਹੀ ਮੈਂ ਬਾਬਾ ਗੁਰਦਿੱਤ ਸਿੰਘ ਦੀ ਕਿਤਾਬ ਪੜ੍ਹ ਰਿਹਾ ਸੀ, ਕੋਮਾਗਾਟਾ ਮਾਰੂ ਜਹਾਜ਼ ਜਿਹੜੇ ਕੈਨੇਡਾ ਲੈ ਕੇ ਗਏ ਸੀ ਤੇ ਫਿਰ ਜਹਾਜ਼ ਵਾਪਸ ਮੋੜ ਦਿੱਤਾ ਸੀ। ਉਹਨਾਂ ਦੀ ਆਪਣੀ ਲਿਖੀ ਕਿਤਾਬ ਹੈ ਗੁਰੂ ਨਾਨਕ ਜਹਾਜ਼ ਦੇ ਬਾਰੇ, ਕੋਮਾਗਾਟਾ ਮਾਰੂ ਇੱਕ ਜੈਪਨੀਜ਼ ਨਾਮ ਹੈ, ਇਹ ਜਾਪਾਨ ਦਾ ਜਹਾਜ਼ ਸੀ। ਤੇ ਉਹਨਾਂ ਦੀ ਮੈਂ ਕਿਤਾਬ ਬੜੀ ਡੂੰਘਾਈ ਨਾਲ ਪੜ੍ਹਨ ਦੀ ਕੋਸ਼ਿਸ਼ ਕੀਤੀ ਤੇ ਸਮਝਣ ਦੀ ਕੋਸ਼ਿਸ਼ ਕੀਤੀ ਵੀ।